ਸੁਖਪਾਲ ਸਿੰਘ ਖੈਰਾ के समर्थकों ने लड्डू बांटकर मनाई खुशी। महिलाओं ने कहा, पंजाब के मुख्यमंत्री को इस बार देंगे मुंह तोड़ जवाब। लोकसभा सीट संगरूर से कांग्रेस के उम्मीदवार सुखपाल सिंह खैरा को टिकट मिलने के बाद कांग्रेसी वर्करों में खुशी की लहर दौड़ पड़ी है। उसी के चलते हलका दिड़बा में यूथ कांग्रेस की ओर से सुखपाल सिंह खैरा को टिकट मिलने की खुशी में लड्डू बांटकर खुशी जाहिर की। वहीं सुखपाल सिंह खैरा का साथ देने की बात भी कही। बता दें, हलका चुनाव से कांग्रेस के हलका इंचार्ज जसविंदर सिंह धीमान की पूरी टीम ने एक इकट्ठ किया, जिसमें यूथ कांग्रेस ने एक दूसरे का मुंह मीठा करवाया और ढोल की ताल पर नाचते हुए, झूमते हुए खुशी जाहिर की और कहा कि इस बार का सांसद संगरूर से सुखपाल सिंह खैरा ही होगा। उन्होंने कहा कि हम कांग्रेस पार्टी हाईकमान का धन्यवाद करते हैं कि उन्होंने निर्धारक सियासतदान, सच्ची बात बोलने वाला ईमानदार सुखपाल सिंह खैरा को टिकट दिया। जब मीडिया ने सवाल किया कि कुछ कांग्रेसी विरोध कर रहे हैं कि खैरा को पैराशूट से उतारा गया है, तो उन्होंने कहा कि ये पार्टी हाईकमान का फैसला होता है। लोकसभा की सीट किसी भी हलके से उम्मीदवार उतर सकता है, जिसको लोग पसंद करते हैं, पार्टी उसी को चोण मैदान में उतारती है। उधर इस मौके पर महिलाओं ने भी बोलियां पाकर नाचकर सुखपाल सिंह खैरा के हक में उतरने की बात कही। वहीं उन्होंने कहा, हम सिर्फ कांग्रेस पार्टी का साथ देंगे। पंजाब की मौजूदा सरकार भगवंत मान ने लोगों से जो वायदे किए थे वो पूरे नहीं किए, जिसका जवाब इस बार चुनाव में दिया जाएगा।
ਕੀ ਨਾਮ ਹੈ ਜੀ?
ਸਰਬਜੀਤ ਕੌਰ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਲੱਡੂ ਵੰਡੇ ਗਏ ਨੇ?
ਅੱਜ ਲੱਡੂ ਵੰਡੇ ਗਏ ਨੇ ਵੀ ਸਾਨੂੰ ਖੈਰਾ ਜੀ ਨੂੰ ਟਿਕਟ ਮਿਲ ਗਈ, ਸਾਨੂੰ ਬਹੁਤ ਖੁਸ਼ੀ ਹੈ। ਧੀਮਾਨ ਦੇ ਦਫ਼ਤਰ 'ਚ ਅਸੀਂ ਲੱਡੂ ਵੰਡੇ ਨੇਗੇ, ਅਸੀਂ ਸਾਰੇ ਇਹਦੇ ਨਾਲ ਆ, ਸਾਨੂੰ ਇਹ ਬਹੁਤ ਖੁਸ਼ੀ ਆ ਸਾਡਾ।
ਕਿਹੜੀ ਪਾਰਟੀ ਚੰਗੀ ਲੱਗਦੀ ਹੈ?
ਸਾਨੂੰ ਪਾਰਟੀ ਲੱਗਦੀ ਹੈਗੀ ਕਾਂਗਰਸ ਪਾਰਟੀ ਜਿੰਦਾਬਾਦ।
ਭਗਵੰਤ ਮਾਨ ਨਹੀਂ ਵਧੀਆ ਲੱਗਦਾ?
ਭਗਵਾਨ ਸਾਨੂੰ ਜੇ ਸਾਡੇ ਕੋਈ ਕੰਮ ਆਵੇ, ਸਾਨੂੰ ਉਹ ਪਾਰਟੀ ਵਧੀਆ ਲੱਗਦੀ ਆ।
ਬਹੁਤ ਮਾਤਾ ਤਾਂ ਕਹਿੰਦੇ ਬਿੱਲ ਮਾਫ ਕਰਤੇ, ਕਹਿੰਦੇ ਸਾਨੂੰ ਹਜ਼ਾਰ ਹਜ਼ਾਰ ਵੀ ਮਿਲ ਗਿਆ।
ਅਸੀਂ ਭਗਵੰਤ ਮਾਨ ਤੋਂ ਕੀ ਲੈਣਾ?
ਮਾਤਾ, ਇੱਕ ਮਿੰਟ, ਹਾਂਜੀ।
ਉਹ ਤਾਂ ਸਾਡੇ ਪਹਿਲਾਂ ਵੀ ਬਿੱਲ ਮਾਫ ਤੇ 300 ਯੂਨਿਟ ਸਾਡੀ ਪਹਿਲਾਂ ਵੀ ਮਾਫ ਤੀ। ਸਾਨੂੰ 1500 ਰੁਪਇਆ ਪਹਿਲਾਂ ਵੀ ਮਿਲਦਾ ਤੀ, ਸਾਨੂੰ 1500 ਹੁਣ ਵੀ ਮਿਲਦਾ ਪੈਨਸ਼ਨ 'ਚ। ਸਾਨੂੰ ਜਿਹੜੀ ਚੀਜ਼ ਮਿਲਦੀ ਆ, ਸਾਡਾ ਜਿਹੜਾ ਕੋਈ ਕੰਮ ਹੈ, ਅੜਿੱਕਾ ਹੈ, ਸਾਡਾ ਬਿੱਟੂ ਪ੍ਰਧਾਨ ਹੈਗਾ ਸਾਡੇ ਲਈ ਵੀ, ਸਾਨੂੰ ਹੋਰ ਪਾਸੇ ਕਿਸੇ ਦੀ
ਹਜ਼ਾਰ ਹਜ਼ਾਰ ਭਗਵੰਤ ਮਾਨ ਵਾਲਾ ਆਇਆ ਨਹੀਂ ਤੁਹਾਨੂੰ ਜੀ?
ਨਾ ਜੀ।
ਕੀ ਕਹਿਣਾ ਚਾਹੁੰਦੇ ਹੋ ਉਸ ਗੱਲ ਨੂੰ ਜਿਹੜਾ ਤੁਹਾਨੂੰ ਜਿਹੜਾ ਵਾਅਦਾ ਕਰਿਆ ਸੀਗਾ ਭਗਵੰਤ ਮਾਨ ਨੇ?
ਵਾਅਦਾ ਤਾਂ ਉਹ ਟਾਈਮ ਤੇ ਦੱਸਾਂਗੇ, ਹੁਣ ਗਾਹਾਂ ਮੂਹਰੇ ਇਲੈਕਸ਼ਨ ਆਉਂਦੇ ਨੇ, ਕੋਈ ਤਾਂ ਆਊਗਾ ਸਾਡੇ ਸਾਹਮਣੇ।
ਪ੍ਰਗਟ ਜੀ, ਕਿਵੇਂ ਦੇਖਦੇ ਹੋ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਐਲਾਨ ਦਿੱਤੇ ਨੇ ਸੁਖਪਾਲ ਸਿੰਘ ਖੈਰਾ, ਉਸ ਤੋਂ ਬਾਅਦ ਅੱਜ ਦਿੜਬਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਅੱਜ
ਦਿੜਬਾ ਕਾਂਗਰਸ ਵੱਲੋਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਇਮਾਨਦਾਰ ਤੇ ਇੱਕ ਨਿਧੜਕ ਜਰਨੈਲ, ਜੋ ਕਿ ਪੰਜਾਬ ਦਾ ਨਿਧੜਕ ਜਰਨੈਲ ਸਰਦਾਰ ਸੁਖਪਾਲ ਸਿੰਘ ਖੈਰਾ, ਉਹ ਅੱਜ ਕਾਂਗਰਸ ਪਾਰਟੀ ਨੇ ਲੋਕ ਸਭਾ ਹਲਕੇ ਸੰਗਰੂਰ ਤੋਂ ਕੈਂਡੀਡੇਟ ਐਲਾਨਿਆ। ਅਸੀਂ ਸਮੁੱਚੀ ਕਾਂਗਰਸ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਜਸਵਿੰਦਰ ਸਿੰਘ ਜੀ ਧੀਮਾਨ ਸਮੂਹ ਟੀਮ ਵੱਲੋਂ, ਧੀਮਾਨ ਸਾਹਿਬ ਦੀ ਜਿਹੜੀ ਸਮੁੱਚੀ ਟੀਮ ਹੈ ਉਹਦੇ ਵੱਲੋਂ ਅਸੀਂ ਕਾਂਗਰਸ ਪਾਰਟੀ ਦਾ ਧੰਨਵਾਦ ਕਰਦੇ ਹਾਂ।
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦਾ ਜੋਸ਼ ਹੈ ਜਿਹੜਾ ਕਾਂਗਰਸ ਦੇ ਵਿੱਚ ਇਸ ਟਾਈਮ ਪਾਇਆ ਜਾ ਰਿਹਾ?
ਜੋਸ਼ ਤਾਂ ਜੀ ਪੱਤਰਕਾਰ ਸਾਹਿਬ ਤੁਹਾਨੂੰ ਪਤਾ ਹੀ ਹੈ, ਇਸ ਟਾਈਮ ਪਿੰਡਾਂ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਪ੍ਰਤੀ ਬਹੁਤ ਜਿਹੜੀ ਲੀਡ ਦੇ ਨਾਲ ਕਾਂਗਰਸ ਪਾਰਟੀ ਹੈ ਜਿਹੜੀ ਅੱਜ ਪੰਜਾਬ ਦੇ ਵਿੱਚੋਂ ਲੀਡ ਲਊਗੀ। ਸੋ ਅਸੀਂ ਸਾਰੇ ਅੱਜ ਕਾਂਗਰਸੀ, ਜਿੰਨੇ ਵੀ ਕਾਂਗਰਸੀ ਧੀਮਾਨ ਪਰਿਵਾਰ ਨਾਲ ਰਿਲੇਟਡ ਨੇ, ਸਾਰੇ ਇੱਥੇ ਪਹੁੰਚੇ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਵੱਡੀ ਖੁਸ਼ੀ ਜ਼ਾਹਰ ਕਰਦੇ ਹਾਂ, ਅੱਜ ਅਸੀਂ ਕਾਂਗਰਸ ਪਾਰਟੀ ਦੇ ਝੰਡੇ ਹੇਠ ਸਾਰੇ ਇਕਜੁੱਟ ਹੋ ਕੇ ਸਰਦਾਰ ਸੁਖਪਾਲ ਸਿੰਘ ਖੈਰਾ ਦੀ ਜਿੱਤ ਯਕੀਨੀ ਬਣਾਵਾਂਗੇ।
ਕੁਝ ਤੁਹਾਡੇ ਜਿਹੜੇ ਕਾਂਗਰਸੀ ਨੇ ਉਹ ਇਹ ਵੀ ਕਹਿ ਰਹੇ ਨੇ, ਕਹਿੰਦੇ ਪੈਰਾਸ਼ੂਟ ਰਾਹੀਂ ਜਿਹੜਾ ਹੈਗਾ ਉਮੀਦਵਾਰ ਉਤਾਰਿਆ ਹੈਗਾ।
ਪੈਰਾਸ਼ੂਟ ਰਾਹੀਂ ਉਮੀਦਵਾਰ ਉਹ ਹੁੰਦਾ ਜੀ ਜਿਹੜਾ ਕੋਈ ਕਿਤੋਂ ਜਿਹਦਾ ਨਾਮ ਨਾ ਹੋਵੇ। ਸਰਦਾਰ ਸੁਖਪਾਲ ਸਿੰਘ ਖੈਰੇ ਦਾ ਪੂਰੇ ਪੰਜਾਬ ਦੇ ਵਿੱਚ ਨਾਂ ਹੈ। ਇਹ ਕੋਈ ਪੈਰਾਸ਼ੂਟ ਨਹੀਂ, ਇਹ ਪੁਰਾਣੇ ਕਾਂਗਰਸੀ ਨੇ। ਇਹ ਧੀਮਾਨ ਸਾਹਿਬ ਦੇ ਜਿੰਨੇ ਵੀ ਸਾਥੀ ਨੇ, ਅਸੀਂ ਕੋਈ ਪੈਰਾਸ਼ੂਟ ਨਹੀਂ ਕਹਿੰਦੇ, ਕੋਈ ਵੀ ਕਾਂਗਰਸੀ ਨਹੀਂ ਕਹੂਗਾ।
ਕਾਂਗਰਸ ਪਾਰਟੀ ਜਿੰਦਾਬਾਦ।
ਜਿਹੜੇ ਦੱਲੇ ਲੋਕ ਹੁੰਦੇ ਨੇ ਉਹ ਇਕਜੁੱਟ ਹੁੰਦੇ, ਉਹ ਨਹੀਂ ਹੁੰਦੇ ਹੁੰਦੇ, ਉਹ ਕਹਿੰਦੇ ਨੇ ਪੈਰਾਸ਼ੂਟ ਹੈ ਫਲਾਣਾ, ਕੋਈ ਪੈਰਾਸ਼ੂਟ ਨਹੀਂ।
ਬਾਕੀ ਤੁਹਾਡੇ ਜਿਹੜੇ ਕੁਝ ਕਾਂਗਰਸੀ ਨੇ ਇਹ ਵੀ ਕਹਿ ਰਹੇ ਨੇ, ਕਹਿੰਦੇ ਕਿ ਧੀਮਾਨ ਪਰਿਵਾਰ ਆ ਜਿਹੜਾ ਹੁਣ ਉਹਨਾਂ ਕੋਲ ਕਾਂਗਰਸ ਦਾ ਮੰਨ ਲਓ ਹੈ ਹੀ ਨਹੀਂ ਕਿ ਉਹ ਕਿਸ ਜਿਹੜਾ ਹੈਗਾ ਖੁਸ਼ੀ ਦੇ ਵਿੱਚ ਇਹ ਕੰਮ ਕਰ ਰਹੇ ਨੇ।
ਬਿਲਕੁਲ, ਸਰਦਾਰ ਜਸਵਿੰਦਰ ਸਿੰਘ ਧੀਮਾਨ ਹਲਕਾ ਸੁਨਾਮ ਤੋਂ ਜੋ ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੀ, ਉਹ ਸੇਵਾ ਕਰ ਰਹੇ ਨੇ। ਸਾਰਾ ਧੀਮਾਨ ਪਰਿਵਾਰ ਇਕਜੁੱਟ ਹੋ ਕੇ ਜਸਵਿੰਦਰ ਸਿੰਘ ਧੀਮਾਨ ਦੇ ਨਾਲ ਸਾਰੇ ਹੈਲਪ ਕਰਨਗੇ।
ਸੁਖਪਾਲ ਸਿੰਘ ਖੈਰਾ ਦਾ ਜਿਹੜਾ ਕਾਫਲਾ ਲਾ ਲਓ ਜਾਂ ਉਹਨਾਂ ਦੀ ਫੇਰੀ ਹੈ ਦਿੜਬੇ ਦੇ ਵਿੱਚ ਕਦੋਂ ਪੈਣੀ ਹੈ, ਕੋਈ ਇਸ ਦੇ ਬਾਰੇ ਗੱਲਬਾਤ ਹੋਈ?
ਨਹੀਂ, ਹਲੇ ਮੀਟਿੰਗ ਹੋਣੀ ਹੈ ਇੱਕ ਦੋ ਦਿਨਾਂ ਦੇ ਵਿੱਚ। ਹਲੇ ਤਾਂ ਰਾਤ ਟਿਕਟ ਅਨਾਉਂਸ ਹੋਈ ਹੈ ਤੇ ਅੱਜ ਉਹ ਮੱਥਾ ਮੁੱਥਾ ਟੇਕਣਗੇ ਤੇ ਇੱਕ ਦੋ ਦਿਨਾਂ ਦੇ ਵਿੱਚ ਮੀਟਿੰਗ ਕਰਕੇ ਅਗਲਾ ਪ੍ਰੋਗਰਾਮ ਤੁਹਾਨੂੰ ਜਲਦੀ ਦੇਵਾਂਗੇ।
ਕੀ ਲੱਗਦਾ ਹੈ ਜਿਹੜਾ ਯੂਥ ਹੈ ਜਿਹੜਾ ਨਾਲ ਚੱਲੇਗਾ ਸਾਰਾ?
ਬਿਲਕੁਲ, ਯੂਥ ਸਾਰਾ ਨਾਲ ਚੱਲੂਗਾ ਜੀ, ਕਿਉਂਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੇ ਦਾਅਵਿਆਂ ਤੋਂ ਲੋਕ ਅੱਕੇ ਹੋਏ ਨੇ। ਹੁਣ ਪਿੰਡਾਂ ਦੇ ਵਿੱਚ ਦੇਖਿਓ ਤੁਸੀਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਕਿਵੇਂ ਰੋੜੇ ਪੈਂਦੇ ਆ।
ਕੀ ਕਹਿਣਾ ਚਾਹੋਗੇ, ਅੱਜ ਲੱਡੂ ਵੰਡੇ ਜਾ ਰਹੇ ਨੇ?
ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਸਾਡੇ ਸਰਪੰਚ ਸਾਹਿਬਾਨ, ਪਿੰਡਾਂ ਦੇ ਵਿੱਚੋਂ ਵਰਕਰ ਸਾਹਿਬਾਨ, ਕਾਂਗਰਸ ਦੀ ਰੀੜ੍ਹ ਦੀ ਹੱਡੀ, ਅੱਜ ਸਾਰੀ ਕਰੀਮ ਇੱਥੇ ਅਸੀਂ ਸਾਰਿਆਂ ਨੇ ਇਕੱਠਾ ਹੋ ਕੇ ਖੁਸ਼ੀ ਜ਼ਾਹਿਰ ਕੀਤੀ ਹੈ, ਲੱਡੂ ਵੰਡੇ ਨੇ ਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਇਆ, ਕਿਉਂਕਿ ਸਾਨੂੰ ਅੱਜ ਇੰਨੀ ਖੁਸ਼ੀ ਇੰਨੀ ਹੈ ਵੀ ਜਿਹੜਾ ਸੁਖਪਾਲ ਸਿੰਘ ਖੈਰਾ ਇੱਕ ਇਮਾਨਦਾਰ, ਦਿਲ ਧੜਕ, ਪੂਰਾ ਲੜਾਈ ਲੜਨ ਵਾਲਾ ਲੀਡਰ ਅੱਜ ਸਾਨੂੰ ਸੰਗਰੂਰ ਜ਼ਿਲ੍ਹੇ ਨੂੰ ਦਿੱਤਾ ਹੈ। ਸਾਡੇ ਸੰਗਰੂਰ ਜ਼ਿਲ੍ਹੇ ਦੇ ਕਰਮ ਖੋਲ੍ਹਤੇ।
ਕਿਹਾ ਜਾਂਦਾ ਕਿ ਜਿਹੜੀ ਗੁੱਟਬੰਦੀ ਹੈ ਜਿਹੜੀ ਕਾਂਗਰਸ ਦੇ ਵਿੱਚ, ਉਹ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਲੈ ਕੇ ਬਹਿ ਜਾਂਦੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਗੁੱਟਬੰਦੀ ਉਹ ਕਰ ਦਿੰਦੇ ਜਿਹਨਾਂ ਨੇ ਕਰਨੀ ਹੁੰਦੀ ਹੈ, ਸਾਡੀ ਕੋਈ ਗੁੱਟਬੰਦੀ ਨਹੀਂ। ਸਰਦਾਰ ਜਸਵਿੰਦਰ ਸਿੰਘ ਧੀਮਾਨ ਜੀ ਸੁਨਾਮ ਤੋਂ ਹਲਕਾ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਅੱਜ ਇਕੱਠ ਰੱਖਿਆ ਹੈ। ਇਕੱਠ ਕਰਕੇ ਅਸੀਂ ਨੇ ਅੱਜ ਲੱਡੂ ਵੰਡੇ ਨੇ, ਸਾਨੂੰ ਬਹੁਤ ਵੱਡੀ ਖੁਸ਼ੀ ਹੈ।
ਜਿਵੇਂ ਸਾਰੇ ਪਾਰਟੀਆਂ ਨੇ ਉਮੀਦਵਾਰ ਐਲਾਨ ਤੇ ਨੇ, ਇਕੱਲੀ ਬੀਜੇਪੀ ਰਹਿੰਦੀ ਹੈ ਐਲਾਨ ਕਰੀ, ਕੀ ਲੱਗਦਾ ਤੁਹਾਡਾ ਕਿਸ ਨਾਲ ਜਿਹੜਾ ਮੁਕਾਬਲਾ ਨਜ਼ਰ ਆਉਂਦਾ?
ਵੈਸੇ ਕਿਹਦੇ ਨਾਲ ਮੁਕਾਬਲਾ ਹੈ? ਜਿਹਦਾ ਕੋਈ ਹੋਰ ਕੈਂਡੀਡੇਟ ਹੁੰਦਾ ਫਿਰ ਤਾਂ ਅਸੀਂ ਕਹਿੰਦੇ ਵੀ ਕਿਹਦੇ ਨਾਲ। ਖੈਰੇ ਦਾ ਕਿਸੇ ਨਾਲ ਮੁਕਾਬਲਾ ਨਹੀਂ, ਖੈਰਾ ਤਾਂ 100% ਦਾ 100% ਹੀ ਹੈ।
ਸਿਮਰਨਜੀਤ ਸਿੰਘ ਮਾਨ ਹੋਰੀ ਸੀਟਿੰਗ ਜਿਹੜੇ ਐਮਪੀ ਹੈਗੇ ਨੇ ਇੱਥੋਂ, ਕੀ ਲੱਗਦਾ ਨਹੀਂ ਕਿ ਇਸ ਵਾਰ ਫਿਰ ਉਹ ਬਾਜੀ ਮਾਰ ਸਕਦੇ ਨੇ?
ਨਹੀਂ, ਉਹ ਸਿਮਰ ਸਿੰਘ ਮਾਨ ਦਾ ਚਲੋ ਵਿਚਾਰਾ ਬੁੜਾ ਹੋ ਗਿਆ, ਘੱਟ ਬੋਲਣ ਜਾਣਦਾ ਹੈ। ਅੱਜ ਕੱਲ੍ਹ ਜਿਹੜੀ ਲੋੜ ਹੈ, ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਬੋਲਣ ਦੀ ਲੋੜ ਹੈ। ਅਸੀਂ ਮੁੱਦਿਆਂ ਪਿੱਛੇ ਜਦੋਂ ਸਾਨੂੰ ਬੋਲੇ ਨਹੀਂ ਜਾਂਦਾ ਤਾਂ ਮੁੱਦਿਆਂ ਪਿੱਛੇ ਕੀ ਲੜਾਂਗੇ? ਸੁਖਪਾਲ ਸਿੰਘ ਖੈਰਾ ਪਹਿਲਾਂ ਵੀ ਲੜਾਈ ਲੜਦਾ ਰਿਹਾ, ਹੁਣ ਵੀ ਲੜਾਈ ਲੜੂ, ਐਮਪੀ ਬਣ ਕੇ ਵੀ ਲੜਾਈ ਲੜੂਗਾ।
ਲੋਕ ਕਹਿੰਦੇ ਨੇ ਕਿ ਪਰ ਲੀਡਰ ਨੇ ਜਿਹੜੇ ਇਕੱਲਾ ਬੋਲਦੇ ਬੋਲਦੇ ਨੇ, ਕੰਮ ਨਹੀਂ ਕਰਦੇ।
ਨਹੀਂ ਨਹੀਂ, ਇਹ ਭੁਲੇਖਾ ਹੈ ਜਿਹੜੇ ਉਹੀ ਕਹਿੰਦੇ ਨੇ ਜਿਹਨਾਂ ਤੋਂ ਕੰਮ ਨਹੀਂ ਹੁੰਦਾ, ਕਿਉਂਕਿ ਸਾਡੇ ਧੀਮਾਨ ਸਾਹਿਬ ਨੇ, ਸਰਦਾਰ ਸਰਜੀਤ ਸਿੰਘ ਧੀਮਾਨ ਸਾਹਿਬ ਪੂਰੇ ਟੌਪ ਦੇ ਕੰਮ ਕਰਦੇ ਨੇ, ਪੂਰੇ ਚੋਟੀ ਦੇ ਤਿੰਨ ਵਾਰੀ ਐਮਐਲਏ ਬਣੇ ਹੋਏ ਨੇ, ਪੂਰੇ ਕੰਮ ਕਰੇ ਨੇ, ਪੂਰੀਆਂ ਪਾਰਟੀ ਪਿੱਛੇ, ਲੋਕਾਂ ਵਾਸਤੇ, ਸਮਾਜ ਪਿੱਛੇ ਉਹਨਾਂ ਨੇ ਪੂਰੀਆਂ ਲੜਾਈਆਂ ਲੜੀਆਂ ਨੇ।
ਤੁਹਾਡੇ ਕੁਝ ਸਾਥੀ ਕਹਿੰਦੇ ਕਿ ਛੁਰਾ ਮਾਰਿਆ ਜਾਂਦਾ ਆਈ ਵਾਰੀ ਕਾਂਗਰਸ ਦੀ ਪਿੱਠ 'ਚ।
ਮੈਂ ਤਾਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਐਮਸੀ ਇਲੈਕਸ਼ਨ ਦੀ ਉਦੋਂ ਕਿੱਥੇ ਤੇ ਕਾਂਗਰਸੀ, ਜਦੋਂ ਰਜੈਬ ਪੈਟਰੋਲ ਲੜਿਆ ਸੀ ਉਦੋਂ ਕਿੱਥੇ ਤੇ ਬੰਦੇ ਉਹ? ਅਸੀਂ ਪੋਲਿੰਗ ਮੈਂ ਲਾਇਆ, ਖੁਦ ਲਾਇਆ, ਪ੍ਰਗਟ ਸਿੰਘ ਨੇ, ਸਾਰੇ ਸਾਰੇ ਐਮਸੀ ਜਿਹੜੇ ਕਾਂਗਰਸੀ ਵਰਕਰ ਖੜੇ ਨੇ, ਅਸੀਂ ਨੇ ਪੋਲਿੰਗ ਲਾਇਆ, ਉਦੋਂ ਕਿੱਥੇ ਤੇ ਵੀ ਉਹ? ਉਹਨਾਂ ਨੂੰ ਪੁੱਛੋ ਵੀ ਤੁਸੀਂ ਉਦੋਂ ਕਿੱਥੇ, ਸਾਡੇ ਐਮਸੀ ਇਲੈਕਸ਼ਨ ਵੇਲੇ ਕਿੱਥੇ ਤੇ ਔਰ ਜੈ ਪੈਟਰੋਲ ਦੀ ਇਲੈਕਸ਼ਨ ਵੇਲੇ ਕਿੱਥੇ ਤੇ?
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਖੁਸ਼ੀ ਮਨਾਈ ਜਾ ਰਹੀ ਹੈ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਕਾਂਗਰਸ ਹਾਈ ਕਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਸਾਨੂੰ ਬਹੁਤ ਵਧੀਆ ਜੋ ਪੰਜਾਬ ਦਾ ਧੜਕ ਜਰਨੈਲ ਹੈ ਤੇ ਬਹੁਤ ਵਧੀਆ ਲੀਡਰ ਹੈ, ਸੱਚਾ ਤੇ ਸੁੱਚਾ ਇਮਾਨਦਾਰ ਲੀਡਰ ਹੈ, ਉਹ ਸਾਨੂੰ ਸੰਗਰੂਰ ਹਲਕੇ ਤੋਂ ਕੈਂਡੀਡੇਟ ਦਿੱਤਾ ਹੈ। ਅਸੀਂ ਹਾਈ ਕਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।